ਅਕਸਰ ਵਿਆਹਾਂ ਨੂੰ ਲੈ ਕੇ ਲੋਕਾਂ 'ਚ ਕਾਫੀ ਰੀਝਾਂ ਹੁੰਦੀਆਂ ਨੇ। ਜਿੱਥੇ ਬਰਾਤਾਂ 'ਚ ਲੋਕ ਮਹਿੰਗੀਆਂ ਗੱਡੀਆਂ ਲੈ ਕੇ ਆਉਂਦੇ ਨੇ, ਉੱਥੇ ਇੱਕ ਆਈਪੀਐਸ ਅਫਸਰ ਵੱਲੋਂ ਆਪਣੀ ਪਤਨੀ, ਜੋ ਕਿ ias ਸੀ, ਉਸ ਨੂੰ ਹੈਲੀਕਾਪਟਰ ਦੇ ਵਿੱਚ ਬਿਠਾ ਕੇ ਲੈ ਗਿਆ। ਇਹ ਵਿਦਾਈ ਦੀਆਂ ਤਸਵੀਰਾਂ ਹੁਣ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀਆਂ ਨੇ। ਲੋਕਾਂ ਵੱਲੋਂ ਇਹ ਤਸਵੀਰਾਂ ਕਾਫੀ ਪਸੰਦ ਕੀਤੀਆਂ ਜਾ ਰਹੀਆਂ ਨੇ। ਜਾਣਕਾਰੀ ਅਨੁਸਾਰ ਇਹ ਲਾੜਾ ਆਈਪੀਐਸ ਹੈ, ਜੋ ਕਿ ਆਪਣੀ ਪਤਨੀ ias ਨੂੰ ਹੈਲੀਕਾਪਟਰ ਰਾਹੀਂ ਘਰ ਲੈ ਕੇ ਆਏ। ਹੈਲੀਕਾਪਟਰ ਵਿੱਚ ਆਏ ਇਸ ਜੋੜੇ ਨੂੰ ਵੇਖਣ ਦੇ ਲਈ ਆਸ-ਪਾਸ ਦੇ ਪਿੰਡਾਂ ਦੀ ਬਹੁਤ ਵੱਡੀ ਭੀੜ ਲੱਗ ਗਈ ਤੇ ਇਹਨਾਂ ਦਾ ਸਵਾਗਤ ਰਾਜਸਥਾਨ ਦੇ ਲੋਕ ਗੀਤਾਂ ਦੇ ਨਾਲ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਇਸ ਜੋੜੇ ਨੇ ਪਹਿਲਾਂ ਵੀ ਉੱਤਰ ਪ੍ਰਦੇਸ਼ 'ਚ ਵਿਆਹ ਕਰਵਾਇਆ ਸੀ ਤੇ ਉਹ ਵਿਆਹ ਵੀ ਚਰਚੇ ਦਾ ਵਿਸ਼ਾ ਬਣਿਆ ਸੀ, ਜੋ ਕਿ ਬਹੁਤ ਹੀ ਸਾਦੇ ਢੰਗ ਦੇ ਨਾਲ ਕੀਤਾ ਗਿਆ ਸੀ ਤੇ ਉਸ ਤੋਂ ਬਾਅਦ ਉਹਨਾਂ ਨੇ ਭਰਤਪੁਰ ਦੇ ਇੱਕ ਨਿੱਜੀ ਹੋਟਲ ਦੇ ਵਿੱਚ ਦੁਬਾਰਾ ਵਿਆਹ ਕਰਵਾਇਆ, ਜੋ ਕਿ ਦੇਖਣਯੋਗ ਬਣਿਆ ਸੀ ਤੇ ਲੋਕਾਂ ਦੇ ਲਈ ਪੈਚ ਤੇ ਲੋਕਾਂ ਦੇ ਲਈ ਵੀ ਖਿੱਚ ਦਾ ਕੇਂਦਰ ਰਿਹਾ। ਹੁਣ ਇਸ ਜੋੜੇ ਦੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀਆਂ ਨੇ। ਅਕਸਰ ਵਿਆਹਾਂ ਨੂੰ ਲੈ ਕੇ ਲੋਕਾਂ 'ਚ ਕਾਫੀ ਰੀਝਾਂ ਹੁੰਦੀਆਂ ਨੇ। ਜਿੱਥੇ ਬਰਾਤਾਂ 'ਚ ਲੋਕ ਮਹਿੰਗੀਆਂ ਗੱਡੀਆਂ ਲੈ ਕੇ ਆਉਂਦੇ ਨੇ, ਉੱਥੇ ਇੱਕ ਆਈਪੀਐਸ ਅਫਸਰ ਵੱਲੋਂ ਆਪਣੀ ਪਤਨੀ, ਜੋ ਕਿ ias ਸੀ, ਉਸ ਨੂੰ ਹੈਲੀਕਾਪਟਰ ਦੇ ਵਿੱਚ ਬਿਠਾ ਕੇ ਲੈ ਗਿਆ। ਇਹ ਵਿਦਾਈ ਦੀਆਂ ਤਸਵੀਰਾਂ ਹੁਣ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀਆਂ ਨੇ। ਲੋਕਾਂ ਵੱਲੋਂ ਇਹ ਤਸਵੀਰਾਂ ਕਾਫੀ ਪਸੰਦ ਕੀਤੀਆਂ ਜਾ ਰਹੀਆਂ ਨੇ। ਜਾਣਕਾਰੀ ਅਨੁਸਾਰ ਇਹ ਲਾੜਾ ਆਈਪੀਐਸ ਹੈ, ਜੋ ਕਿ ਆਪਣੀ ਪਤਨੀ ias ਨੂੰ ਹੈਲੀਕਾਪਟਰ ਰਾਹੀਂ ਘਰ ਲੈ ਕੇ ਆਏ। ਹੈਲੀਕਾਪਟਰ ਵਿੱਚ ਆਏ ਇਸ ਜੋੜੇ ਨੂੰ ਵੇਖਣ ਦੇ ਲਈ ਆਸ-ਪਾਸ ਦੇ ਪਿੰਡਾਂ ਦੀ ਬਹੁਤ ਵੱਡੀ ਭੀੜ ਲੱਗ ਗਈ ਤੇ ਇਹਨਾਂ ਦਾ ਸਵਾਗਤ ਰਾਜਸਥਾਨ ਦੇ ਲੋਕ ਗੀਤਾਂ ਦੇ ਨਾਲ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਇਸ ਜੋੜੇ ਨੇ ਪਹਿਲਾਂ ਵੀ ਉੱਤਰ ਪ੍ਰਦੇਸ਼ 'ਚ ਵਿਆਹ ਕਰਵਾਇਆ ਸੀ ਤੇ ਉਹ ਵਿਆਹ ਵੀ ਚਰਚੇ ਦਾ ਵਿਸ਼ਾ ਬਣਿਆ ਸੀ, ਜੋ ਕਿ ਬਹੁਤ ਹੀ ਸਾਦੇ ਢੰਗ ਦੇ ਨਾਲ ਕੀਤਾ ਗਿਆ ਸੀ ਤੇ ਉਸ ਤੋਂ ਬਾਅਦ ਉਹਨਾਂ ਨੇ ਭਰਤਪੁਰ ਦੇ ਇੱਕ ਨਿੱਜੀ ਹੋਟਲ ਦੇ ਵਿੱਚ ਦੁਬਾਰਾ ਵਿਆਹ ਕਰਵਾਇਆ, ਜੋ ਕਿ ਦੇਖਣਯੋਗ ਬਣਿਆ ਸੀ ਤੇ ਲੋਕਾਂ ਦੇ ਲਈ ਪੈਚ ਤੇ ਲੋਕਾਂ ਦੇ ਲਈ ਵੀ ਖਿੱਚ ਦਾ ਕੇਂਦਰ ਰਿਹਾ। ਹੁਣ ਇਸ ਜੋੜੇ ਦੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀਆਂ ਨੇ। ਅਕਸਰ ਵਿਆਹਾਂ ਨੂੰ ਲੈ ਕੇ ਲੋਕਾਂ 'ਚ ਕਾਫੀ ਰੀਝਾਂ ਹੁੰਦੀਆਂ ਨੇ। ਜਿੱਥੇ ਬਰਾਤਾਂ 'ਚ ਲੋਕ ਮਹਿੰਗੀਆਂ ਗੱਡੀਆਂ ਲੈ ਕੇ ਆਉਂਦੇ ਨੇ, ਉੱਥੇ ਇੱਕ ਆਈਪੀਐਸ ਅਫਸਰ ਵੱਲੋਂ ਆਪਣੀ ਪਤਨੀ, ਜੋ ਕਿ ias ਸੀ, ਉਸ ਨੂੰ ਹੈਲੀਕਾਪਟਰ ਦੇ ਵਿੱਚ ਬਿਠਾ ਕੇ ਲੈ ਗਿਆ। ਇਹ ਵਿਦਾਈ ਦੀਆਂ ਤਸਵੀਰਾਂ ਹੁਣ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀਆਂ ਨੇ। ਲੋਕਾਂ ਵੱਲੋਂ ਇਹ ਤਸਵੀਰਾਂ ਕਾਫੀ ਪਸੰਦ ਕੀਤੀਆਂ ਜਾ ਰਹੀਆਂ ਨੇ। ਜਾਣਕਾਰੀ ਅਨੁਸਾਰ ਇਹ ਲਾੜਾ ਆਈਪੀਐਸ ਹੈ, ਜੋ ਕਿ ਆਪਣੀ ਪਤਨੀ ias ਨੂੰ ਹੈਲੀਕਾਪਟਰ ਰਾਹੀਂ ਘਰ ਲੈ ਕੇ ਆਏ। ਹੈਲੀਕਾਪਟਰ ਵਿੱਚ ਆਏ ਇਸ ਜੋੜੇ ਨੂੰ ਵੇਖਣ ਦੇ ਲਈ ਆਸ-ਪਾਸ ਦੇ ਪਿੰਡਾਂ ਦੀ ਬਹੁਤ ਵੱਡੀ ਭੀੜ ਲੱਗ ਗਈ ਤੇ ਇਹਨਾਂ ਦਾ ਸਵਾਗਤ ਰਾਜਸਥਾਨ ਦੇ ਲੋਕ ਗੀਤਾਂ ਦੇ ਨਾਲ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਇਸ ਜੋੜੇ ਨੇ ਪਹਿਲਾਂ ਵੀ ਉੱਤਰ ਪ੍ਰਦੇਸ਼ 'ਚ ਵਿਆਹ ਕਰਵਾਇਆ ਸੀ ਤੇ ਉਹ ਵਿਆਹ ਵੀ ਚਰਚੇ ਦਾ ਵਿਸ਼ਾ ਬਣਿਆ ਸੀ, ਜੋ ਕਿ ਬਹੁਤ ਹੀ ਸਾਦੇ ਢੰਗ ਦੇ ਨਾਲ ਕੀਤਾ ਗਿਆ ਸੀ ਤੇ ਉਸ ਤੋਂ ਬਾਅਦ ਉਹਨਾਂ ਨੇ ਭਰਤਪੁਰ ਦੇ ਇੱਕ ਨਿੱਜੀ ਹੋਟਲ ਦੇ ਵਿੱਚ ਦੁਬਾਰਾ ਵਿਆਹ ਕਰਵਾਇਆ, ਜੋ ਕਿ ਦੇਖਣਯੋਗ ਬਣਿਆ ਸੀ ਤੇ ਲੋਕਾਂ ਦੇ ਲਈ ਪੈਚ ਤੇ ਲੋਕਾਂ ਦੇ ਲਈ ਵੀ ਖਿੱਚ ਦਾ ਕੇਂਦਰ ਰਿਹਾ। ਹੁਣ ਇਸ ਜੋੜੇ ਦੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀਆਂ ਨੇ। Bureau report, daily post Punjabi.